Praise the Lord. ਸਾਰਿਆਂ ਨੂੰ ਜੈ ਮਸੀਹ ਦੀ। ਅਸੀਂ ਜ਼ਿੰਦਗੀ ਦੇ ਵਿੱਚ ਕਈ ਵਾਰ ਜਦੋਂ ਤਰੱਕੀ ਕਰਦੇ ਹਾਂ, ਉਦੋਂ ਸਾਰਾ ਕ੍ਰੈਡਿਟ ਅਸੀਂ ਆਪਣੇ ਆਪ ਨੂੰ ਦਿੰਦੇ ਹਾਂ ਕਿ ਮੈਂ ਇਹ ਕਰਤਾ, ਮੈਂ ਮਿਹਨਤ ਬਹੁਤ ਕੀਤੀ ਸੀ, ਮੈਂ ਬਹੁਤ ਪੜ੍ਹਾਈ ਕੀਤੀ ਸੀ, ਮੈਂ ਆਹ ਕੀਤਾ, ਮੈਂ ਉਹ ਕੀਤਾ। ਉਹ ਕ੍ਰੈਡਿਟ ਆਪਣੇ ਆਪ ਨੂੰ ਦੇਣ ਦਾ ਯਤਨ ਕਰਦੇ ਹਾਂ। ਤੇ ਜਦੋਂ ਮਾੜਾ ਹੋ ਜੇ, ਉਦੋਂ ਅਸੀਂ ਕਹਿੰਦੇ ਪਰ ਰੱਬ ਨੇ ਬਹੁਤ ਮਾੜਾ ਕੀਤਾ, ਰੱਬ ਨੂੰ ਜਮਾਂ ਹੀ ਤਰਸ ਨਹੀਂ ਆਇਆ। ਬਾਈਬਲ ਇਹਦੇ ਬਾਰੇ ਕੀ ਕਹਿੰਦੀ ਹੈ? ਜਦੋਂ ਅਸੀਂ ਪਹਿਲਾ ਇਤਿਹਾਸ ਪੜ੍ਹਦੇ ਹਾਂ, ਉਹਦੇ 17ਵੇਂ ਅਧਿਆਇ ਦੇ ਵਿੱਚ 16 ਆਇਤ ਦੇ ਕਰੀਬ ਆਉਂਦਾ ਕਿ ਜਦੋਂ ਪਰਮੇਸ਼ਰ ਦਾ ਦਾਸ ਦਾਊਦ ਭਵਨ ਬਣਾਉਣਾ ਚਾਹੁੰਦਾ, ਪਰ ਪਰਮੇਸ਼ਰ ਆਪਣੇ ਦਾਸ ਨਥਾਨ ਨਬੀ ਦੇ ਰਾਹੀਂ ਸੁਨੇਹਾ ਲਾਉਂਦਾ ਵੀ ਤੂੰ ਨਹੀਂ ਬਣਾ ਸਕਦਾ, ਵੀ ਤੈਨੂੰ ਮੈਂ ਬਹੁਤ ਵਧਾਇਆ, ਬਹੁਤ ਤਰੱਕੀ ਤੈਨੂੰ ਦਿੱਤੀ ਆ, ਪਰ ਤੇਰੀ ਅੰਸ਼ ਦੇ ਵਿੱਚ ਹੋਏਗਾ, ਤੇਰਾ ਬੇਟਾ ਹੋਏਗਾ, ਉਹਨੂੰ ਮੈਂ ਮੌਕਾ ਦੇਵਾਂਗਾ ਤੇ ਤੇਰੀ ਰਾਜਗੱਦੀ ਪੀੜ੍ਹੀਆਂ ਤੱਕ ਮੈਂ ਸਥਾਪਿਤ ਕਰੂੰਗਾ। ਤੇ ਜਦੋਂ ਦਾਊਦ ਨੂੰ ਇਹ ਪਤਾ ਲੱਗਦਾ, ਉਹ ਆ ਕੇ ਨਾ ਕੋਠੜੀ ਦੇ ਵਿੱਚ ਬੂਹਾ ਭੇੜਦਾ ਤੇ ਉਦੋਂ ਆ ਕੇ ਕਹਿੰਦਾ, ਹੇ ਪਰਮੇਸ਼ਵਰ, ਮੈਂ ਕੌਣ ਆ? ਮੈਂ ਤਾਂ ਕੁਛ ਵੀ ਨਹੀਂ, ਮੇਰੀ ਕੀ ਔਕਾਤ ਹੈ, ਵੀ ਮੈਂ ਤਾਂ ਬੜਾ ਹੇਠਲੇ ਪੱਧਰ ਦਾ ਸੀ, ਨੀਵਾਂ ਸੀ, ਵੀ ਤੂੰ ਮੈਨੂੰ ਹੀ ਨਹੀਂ ਮੇਰੀਆਂ ਪੀੜ੍ਹੀਆਂ ਤੱਕ ਦੀ ਯੋਜਨਾ ਬਣਾ ਰੱਖੀ ਹੈ। ਉਹ ਆਪਣੇ ਆਪ ਨੂੰ ਹਲੀਮ ਕਰਦਾ, ਕਹਿੰਦਾ ਕਿ ਪਰਮੇਸ਼ਵਰ, ਸੱਚਮੁੱਚ ਵੀ ਤੂੰ ਮੇਰੀਆਂ ਅਗਲੀਆਂ ਪੀੜ੍ਹੀਆਂ ਤੱਕ ਦੀ ਇਹ ਯੋਜਨਾ ਬਣਾਈ ਹੋਈ ਹੈ। ਤੇ ਉਹ ਰਾਜਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਇਹ ਨਹੀਂ ਕਹਿੰਦਾ ਵੀ ਮੈਂ ਇਹ ਕਰਿਆ, ਉਹ ਕਰਿਆ। ਉਹ ਕਹਿੰਦਾ, ਪਰਮੇਸ਼ਵਰ ਤੂੰ ਹੀ ਆ। ਔਰ ਜਦੋਂ ਦੂਜੇ ਪਾਸੇ ਅਸੀਂ ਪਹਿਲਾ ਰਾਜਾ 18 ਅਧਿਆਇ ਪੜ੍ਹਦੇ ਹਾਂ, ਉਹਦੀ 36ਵੀਂ ਆਇਤ ਦੇ ਵਿੱਚ ਲਿਖਿਆ ਕਿ ਇੱਕ ਪਰਮੇਸ਼ਰ ਦਾ ਦਾਸ ਏਲੀਆ ਭੇਂਟ ਚੜਾਉਣ ਦੇ ਲਈ ਇਕੱਠਾ, ਮਤਲਬ ਨਾਲ ਉਹਦੇ ਦੂਸਰੇ ਬਾਲ ਦੇ ਪੁਜਾਰੀ ਖੜੇ ਹੁੰਦੇ ਆ 450। ਉਹ ਵੀ ਸਿੱਧ ਕਰਨਾ ਚਾਹੁੰਦੇ ਆ ਕਿ ਸਾਡਾ ਪਰਮੇਸ਼ਰ ਸੱਚਾ ਤੇ ਏਲੀਆ ਵੀ ਤਿਆਰੀ ਦੇ ਨਾਲ ਹੈ। ਉਹ ਬਾਲ ਦੇ ਨਬੀ ਪੁਕਾਰਦੇ ਆ, ਪਰ ਉੱਥੇ ਉਹਨਾਂ ਦੀ ਭੇਂਟ ਸਵੀਕਾਰ ਨਹੀਂ ਕੀਤੀ ਜਾਂਦੀ। ਤੇ ਏਲੀਆ ਜਦੋਂ ਭੇਂਟ ਚੜਾਉਣ ਲੱਗਦਾ ਤੇ ਦੋ ਵਾਰੀ ਉਹ ਮੈਂ ਮੈਂ ਕਹਿੰਦਾ ਵੀ ਮੈਂ ਤੇਰਾ ਦਾਸ, ਮੈਂ ਜੋ ਕੁਝ ਕੀਤਾ ਤੇਰੀ ਮਰਜ਼ੀ ਨਾਲ ਕੀਤਾ, ਤੇ ਪਰਮੇਸ਼ਰ ਉਹਦੀ ਆਵਾਜ਼ ਨਹੀਂ ਸੁਣਦੇ। ਪਰ ਜਦੋਂ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ, ਝੱਟ ਉਹ ਗਲਤੀ ਨੂੰ ਸੁਧਾਰਦਾ, ਫਿਰ ਕਹਿੰਦਾ, ਤੂੰ ਹੀ ਪਰਮੇਸ਼ਰ ਹੈ, ਆਕਾਸ਼ ਤੇ ਪ੍ਰਿਥਵੀ ਨੂੰ ਬਣਾਉਣ ਵਾਲਾ, ਤੂੰ ਹੀ ਸੱਚਾ, ਇਹ ਅੱਜ ਜਾਣ ਲੈਣ ਕਿ ਤੂੰ ਹੀ ਪਰਮੇਸ਼ਰ ਹੈ। ਤੇ ਜਦੋਂ ਦੋ ਵਾਰੀ ਉਹ ਪਰਮੇਸ਼ਰ ਨੂੰ ਤੂੰ ਹੀ ਕਹਿੰਦਾ ਵੀ ਤੂੰ ਹੀ ਹੈ, ਤਾਂ ਪਰਮੇਸ਼ਰ ਦੇ ਵੱਲੋਂ ਅੱਗ ਉਤਰਦੀ ਅਸਮਾਨ ਚੋਂ, ਉਹ ਭੇਂਟ ਨੂੰ ਜਿਹੜੀ ਹੈ ਉਹ ਭਖ ਲਈ ਜਾਂਦੀ ਹੈ ਤੇ ਸਾਰੇ ਲੋਕੀ ਰੌਲਾ ਪਾਉਣ ਲੱਗ ਜਾਂਦੇ ਆ ਕਿ ਸੱਚਮੁੱਚ ਯਹੋਵਾ ਹੀ ਅਸਲੀ ਪਰਮੇਸ਼ਰ ਹੈ। ਤਾਂ ਇਹਨਾਂ ਦੋਨਾਂ ਗੱਲਾਂ ਦੇ ਵਿੱਚ ਸਾਨੂੰ ਇਹ ਸਿੱਖਣ ਦਾ ਮੌਕਾ ਮਿਲਿਆ ਕਿ ਜਦੋਂ ਅਸੀਂ ਪਰਮੇਸ਼ਰ ਨੂੰ ਕਹਿੰਦੇ ਆ ਨਾ ਕਿ ਪਰਮੇਸ਼ਰ ਤੂੰ ਹੀ ਹੈ, ਮੇਰੀ ਕੀ ਔਕਾਤ ਹੈ, ਸਾਰਾ ਕੁਝ ਤੂੰ ਹੀ ਕੀਤਾ, ਤਾਂ ਪਰਮੇਸ਼ਰ ਇਸ ਗੱਲ ਦੇ ਵਿੱਚ ਪ੍ਰਸੰਨ ਹੁੰਦੇ ਆ।
ਇਹਨਾਂ ਦੋਨਾਂ ਗੱਲਾਂ ਤੋਂ ਸਾਨੂੰ ਇਹ ਸਿੱਖ ਲੈਣਾ ਚਾਹੀਦਾ ਕਿ ਏਲੀਆ ਦੁਆਰਾ ਵੀ ਪਰਮੇਸ਼ਰ ਨੇ ਵੱਡੇ ਕੰਮ ਕੀਤੇ ਤੇ ਦਾਊਦ ਨੂੰ ਵੀ ਪਰਮੇਸ਼ਰ ਨੇ ਬਹੁਤ ਵਧਾਇਆ। ਉਸ ਦੀਆਂ ਪੀੜ੍ਹੀਆਂ ਦੇ ਵਿੱਚ ਨਾਮ ਆਉਂਦਾ, ਉਸ ਤੋਂ ਬਾਅਦ ਹੋਣ ਵਾਲੇ ਰਾਜਿਆਂ ਦੇ ਵਿੱਚ ਵੀ ਦਾਊਦ ਦਾ ਨਾਮ ਆਉਂਦਾ। ਇਹ ਸਾਰੀ ਬਲੇਸਿੰਗ ਪਰਮੇਸ਼ਰ ਵੱਲੋਂ ਸੀ ਔਰ ਦੋਨੋਂ ਹੀ ਪਰਮੇਸ਼ਰ ਦੇ ਅਜ਼ੀਜ਼ ਗਿਣੇ ਗਏ ਆ। ਸਾਨੂੰ ਇਹਨਾਂ ਗੱਲਾਂ ਤੋਂ ਸਿੱਖਣਾ ਚਾਹੀਦਾ ਕਿ ਸਾਨੂੰ ਹਮੇਸ਼ਾ ਇਹ ਕਹਿਣਾ ਚਾਹੀਦਾ ਕਿ ਪਰਮੇਸ਼ਰ, ਮੈਂ ਕੁਛ ਨਹੀਂ, ਤੂੰ ਹੀ ਤੂੰ ਹੈ। ਤੇ ਜਦੋਂ ਅਸੀਂ ਉਹਨੂੰ ਕਹਾਂਗੇ ਤੂੰ ਹੀ ਤੂੰ ਹੈ, ਤਾਂ ਇਹ ਸਾਡੇ ਲਈ ਆਸ਼ੀਸ਼ ਦਾ ਕਾਰਨ ਹੋਏਗਾ। ਤਾਂ ਰੱਬ ਤੁਹਾਨੂੰ ਬਲੈਸ ਕਰੇ, ਇਸ ਵਚਨ ਦੁਆਰਾ ਆਸ਼ੀਸ਼ ਮਿਲੇ। God bless you.